ਏਦਾਂ ਕਰ ਲਏ। ਤੇ ਸੰਗਤ, ਮਹਾਰਾਜ ਦਾ ਸੁੱਚਾ ਸੂਟ ਸੀ ਜਿੱਦਣ ਇਹ ਬਚਨ ਕੀਤਾ। ਸੰਗਤ ਕੋਈ ਆਵੇ, "ਮਹਾਰਾਜ ਮੇਰੇ ਸਿਰ ਤੇ ਹੱਥ ਰੱਖ ਦਿਓ, ਮੈਨੂੰ ਬਖਸ਼ ਲਓ।" ਤੇ ਮਹਾਰਾਜ ਊਂਧੀ ਪਾ ਕੇ ਮਸਤੀ ਦੇ ਵਿੱਚ ਬੈਠੇ ਹੋਏ, ਕਹਿੰਦਾ, "ਤੁਹਾਨੂੰ ਬਖਸ਼ਾਉਣਾ ਹੀ ਨਹੀਂ ਆਉਂਦਾ, ਤੁਹਾਨੂੰ ਮੈਂ ਦੱਸਦਾ ਬਖਸ਼ਾ ਕੇ।" ਵੇਖਿਓ ਮਸਤਾਨਿਆਂ ਦੀਆਂ ਗੱਲਾਂ। ਦੁਕਾਨ ਤੇ ਗਿਆ, ਦੁਕਾਨ ਵਾਲੇ ਨੂੰ ਕਹਿੰਦਾ, "ਮੈਨੂੰ ਤੇਲ ਦੇ ਸਰ੍ਹੋਂ ਦਾ।" ਉਹ ਕਹਿੰਦਾ, "ਕੀ ਕਰਨਾ ਹੈ?" "ਉਹ ਦੇ ਯਾਰ, ਤੂੰ ਤੇਲ ਦੇ।" ਉਹਨੇ ਤੇਲ ਦੇ ਦਿੱਤਾ ਸ਼ੀਸ਼ੀ 'ਚ ਥੋੜ੍ਹਾ ਜਿਹਾ, ਤੇ ਉਹ ਕੇਸ ਹੈ ਨਹੀਂ ਸਨ ਸਿਰ 'ਚ, ਸਿਰ 'ਚ ਪਾ ਕੇ ਨਾ ਤੇਲ ਤੇ ਮਹਾਰਾਜ ਦੀ ਝੋਲੀ 'ਚ ਜਾ ਕੇ ਸਿਰ ਰੱਖਤਾ, "ਮਹਾਰਾਜ ਜੀ, ਮੈਨੂੰ ਬਖਸ਼ ਲਓ।" ਮਹਾਰਾਜ ਕਹਿੰਦੇ ਨੇ, "ਬਸਤਰਾਂ ਨੂੰ ਤੇਲ ਹੈ।" "ਉਹ ਤੈਨੂੰ ਬਖਸ਼ਿਆ, ਪਿਛਾਂਹ ਹਟ ਜਾ।" ਠੀਕ ਹੈ।
ਉਹ ਤੇਲ, ਖੁੱਲ੍ਹਾ ਤੇਲ ਪਾਇਆ ਹੋਇਆ ਸੀ।
ਹਾਂ, ਬਿਲਕੁਲ।
ਆਉਂਦਾ ਹੋਇਆ ਨਾ ਜਾ ਕੇ, ਉਹਨੇ ਜਾ ਤੈਨੂੰ ਬਖਸ਼ਿਆ।
ਸੰਤ ਪ੍ਰਤਾਪ ਸਿੰਘ ਜੀ ਕਹਿੰਦੇ, "ਉਹ ਤੈਨੂੰ ਬਖਸ਼ਿਆ।" ਉਹ ਫੇਰ ਜਦੋਂ ਪਿਛਾਂਹ ਹੋਏ, ਫੇਰ ਅੱਗੇ ਜਾ ਕੇ ਸਿਰ ਧਰ ਦਿੱਤਾ ਝੋਲੀ 'ਚ। "ਉਹ ਹੁਣ ਕੀ ਕਹਿਣਾ ਹੈ? ਮੇਰੇ ਪਿਛਲੇ ਗੁਨਾਹ ਵੀ ਬਖਸ਼ੋ।" ਉਹ ਕਹਿੰਦੇ, "ਪਰਾਂ ਹਟ, ਤੇਰੇ ਉਹ ਵੀ ਬਖਸ਼ੇ।" ਕਹਿੰਦਾ, "ਜਿਹੜੇ ਅੱਗੋਂ ਕਰਨੇ ਉਹ ਵੀ ਬਖਸ਼ੋ।" ਇੱਕ ਕਿਲ੍ਹੇ ਵਾਲਾ ਹੈ ਮਹਾਰਾਜ, ਜਿਹੜਾ ਸਾਨੂੰ ਬਖਸ਼ ਰਿਹਾ ਰੁਲਦਿਆਂ ਖੁਲਦਿਆਂ ਨੂੰ। ਇੱਕ ਗੁਨਾਹ ਮੇਰੇ ਮਾਪੇ ਵੇਖਣ, ਇੱਕ ਗੁਨਾਹ ਮੇਰੇ ਮਾਪੇ ਵੇਖਣ, ਤੇ ਦੇਵਣ ਦੇਸ਼ ਨਿਕਾਲਾ। ਇੱਕ ਗੁਨਾਹ ਮੇਰਾ ਸਤਿਗੁਰ ਵੇਖੇ, ਨੀ ਉਹ ਪਰਦੇ ਪਾਵਣ ਵਾਲਾ।